ਇਹ ਤੂੰ ਮਾਰ ਤੂੰ ਮਾਰ ਬਣਾ ਮਾਰ ਬਣਾਓ ਮਾਰ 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 ਇਹ ਦੇਖੋ ਸਰਪੰਚ ਦੇਖੋ ਸਰਪੰਚ ਦੇਖੋ ਗੋਲੀਆਂ ਉਠਾਉਂਦਾ ਦੇਖੋ ਇਹ ਪੈਂਚ ਦੇਖੋ ਇਹ ਦੇਖੋ ਅਜਨ ਪੈਂਚ ਬਣਿਆ ਸਿਆਣਾ ਵੈਣਾ ਸਾਡੀ ਗੱਡੀ ਸਾਡੀ ਗੱਡੀ ਤੇ ਲਾਗੋ ਨੰਗੀ ਐ ਤੂੰ ਕੋਈ ਕਰੀਡ ਵੀ ਨਹੀਂ ਪੱਜੀ ਪਿਸਟਲ ਦਿਖਾਏ ਕਰਦਾ ਸਾਨੂੰ ਸਾਨੂੰ ਇਹ ਤਾਂ ਬੜਾ ਖਤਰਾ ਐ ਕਾਨੂੰ ਤੁਹਾਨੂੰ ਮਾਰ ਮਾਰ ਮਾਰੀ ਦੇ ਦੇ ਇਹ ਦੇਖੋ ਅੱਗੇ ਕਰ ਪਿਸਟਲ ਅੱਗੇ ਕਰ ਤੂੰ ਕਾਰ ਦੇ ਯਾਰ ਪਿੱਛੇ ਲਾ ਕੇ ਖਾਲੀ ਹੋਈ ਡਰਾਈਵ ਉਹ ਲੈ ਕਰੀ ਉਹ ਖਾਲੀ ਹੋ ਜਾ ਭਰੀ ਹੋਏ ਬਾਅਦ ਦੇ ਮੈਂ ਹੀ ਪਾਰ ਦੇ ਕੀਤੀ ਹੁਣ ਨਾ ਯਾਰ ਉੱਤ ਨੂੰ ਹੁਣ ਇਹ ਇੱਧਰ ਕੀਤੀ ਹੈ ਓਏ ਕਿੰਨੀ ਸੈਰ ਦੇ ਮੈਂ ਥੱਲੇ ਉਤਰ ਜੰਦੇ ਪਿਸਟਲ ਕਾਰ ਤੂੰ ਇਹ ਦੇਖੋ ਸਰਪੰਚ ਜੀ ਮੋਤਵਾਰ ਸਾਡੇ ਪਿੰਡ ਦਾ ਇਹ ਤਾਂ ਸਾਡੇ ਚਾੜ ਤੇ ਜਾ ਬਸੋ ਪਿਸਟਲ ਆ ਜਾਂਦੇ ਵਿੱਚ ਹਾਂ ਬਸ ਆ ਜਾ ਇਹ ਸਰ ਅਸੀਂ ਝੰਡਾ ਗੁਜਰਾ ਤੋਂ ਮਤਲਬ ਕੋਟ ਝੰਡਾ ਗੁਜਰਾਂ ਨੂੰ ਜਾ ਰਹੇ ਸੀ ਤੇ ਉਹ ਉਧਰੋਂ ਕੋਟਲੇ ਵਾਲ ਨੂੰ ਆ ਰਹੇ ਸੀ ਦਲਜੀਤ ਸਿੰਘ ਮਤਲਬ ਉਹਨਾਂ ਨੇ ਅਸੀਂ ਉਹਨਾਂ ਨੂੰ ਆਪਣੀ ਗੱਡੀ ਅਸੀਂ ਸਾਈਡ ਤੇ ਪਹਿਲਾਂ ਹੀ ਕਰ ਲਈ ਤੇ ਉਹ ਇੰਨੀ ਗੱਲ ਤੋਂ ਕਹਿੰਦਾ ਤੁਸੀਂ ਮੈਨੂੰ ਸਾਈਡ ਕਿਉਂ ਨਹੀਂ ਦਿੱਤੀ ਤੇ ਉਹਨਾਂ ਨੇ ਮੈਨੂੰ ਗਾਲ ਕੱਢੀ ਤੇ ਗਾਲ ਕੱਢਣ ਦੇ ਬਾਅਦ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਤੁਸੀਂ ਮੈਨ ਤੋਂ ਕਿੰਨੇ ਵੱਡੇ ਹੋ ਅਗਰ ਮੈਂ ਤੁਹਾਨੂੰ ਗਾਲ ਕੱਢਾਂਗਾ ਤਾਂ ਤੁਹਾਨੂੰ ਕੀ ਮਤਲਬ ਹੋਏਗਾ ਉਧਰੋਂ ਜੀਜਾ ਜੀ ਆ ਕੇ ਪਿੱਛੋਂ ਜਦੋਂ ਉਹਨਾਂ ਨਾਲ ਬੈਂਸ ਵਸਾਈ ਹੋਈ ਤੇ ਉਹਨਾਂ ਨੇ ਪਿਸਤਲ ਕੱਢ ਲਈ ਉਹਨੇ ਕਿਹਾ ਵੀ ਚਲੋ ਕੋਈ ਨਹੀਂ ਜੇ ਜਸਾ ਤਾਂ ਕੋਈ ਗਲਤੀ ਹੋ ਗਈ ਅਸੀਂ ਆਪ ਕਹਿਣੇ ਆ ਤੇ ਉਹ ਸਾਡੇ ਇੰਨਾ ਤੇ ਗੋਲੀ ਚਲਾਣ ਲੱਗੇ ਉਹ ਕੁਦਰਤੀ ਗੋਲੀ ਚੱਲੀ ਨਹੀਂ ਗਈ ਤੇ ਚਲੋ ਜੀ ਉਹਨਾਂ ਨੇ ਤਿੰਨ ਚਾਰ ਵਾਰ ਉਹ ਆਪਣਾ ਦੱਬਿਆ ਜੀ ਉਹਨਾਂ ਨੇ ਆਵਾਜ਼ ਵੀ ਆਈ ਆ ਤੇ ਉਹ ਵਾਰ ਗੋਲੀ ਮਤਲਬ ਕਹਿੰਦੇ ਕੁਦਰਤੀ ਚੱਲੀ ਨਹੀਂ ਗਈ ਤੇ ਚੱਲ ਜਾਂਦੀ ਤੇ ਚੱਲ ਜਾਂਦੀ ਤਾਂ ਹੁਣ ਉਹਨੂੰ ਇੱਕ ਅੱਧਾ ਮਾਰੀ ਜਾਣਾ ਸੀ ਤੁਹਾਨੂੰ ਪਤਾ ਹੀ ਜੀ ਤੇ ਫਿਰ ਤੁਹਾਡੇ ਨਾਲ ਹਮਲਾ ਕਿਦਾਂ ਕੀਤਾ ਹਮਲਾ ਜੀ ਜਦੋਂ ਅਸੀਂ ਥਾਣੇ ਆਪਣੀ ਪਿਸਤਲ ਜਮ੍ਹਾਂ ਕਰਾਉਣ ਆਏ ਉਹਨਾਂ ਨੇ ਜੀਜਾ ਜੀ ਨੂੰ ਰਾਤ ਲੋਕਲ ਆਪਣੇ ਲੋਕਅਪ ਚ ਰੱਖ ਲਿਆ ਤੇ ਸਾਨੂੰ ਕਹਿੰਦੇ ਵੀ ਤੁਸੀਂ ਘਰ ਜਾਓ ਤੇ ਅਸੀਂ ਜਦੋਂ ਘਰ ਜਾਣ ਲੱਗੇ ਸਾਡੇ ਪਿੱਛੋਂ ਉਸ ਟਾਈਮ ਹੀ ਇੱਕ ਗੱਡੀ ਲੱਗ ਗਈ ਤੇ ਦੀਦੀ ਕਹਿੰਦੇ ਵੀ ਤੁਸੀਂ ਅੱਧਾ ਕਰੋ ਆਪਾਂ ਮੰਡੀ ਆਲੇ ਚੱਲ ਜੰਨੇ ਆ ਤੇ ਮੰਦਰ ਧੋੜ ਕੇ ਅੰਦਰ ਵੜ ਜਾਗੇ ਤੇ ਜਾਨ ਵੱਜੇਗੀ ਅਸੀਂ ਦੌੜ ਕੇ ਮੰਡੀ ਵਾਲ ਨੂੰ ਗੱਡੀ ਭੇਜ ਆ ਕੇ ਲੈ ਕੇ ਤੇ ਜਦ ਉੱਪਰ ਪਹੁੰਚੇ ਅਸੀਂ ਅਸੀਂ ਆਪਣੀ ਗੁੜੀਆਂ ਨੂੰ ਪਹਿਲੇ ਹੀ ਗੱਡੀ ਚ ਭਜਾ ਤਾਵੇ ਤੂੰ ਦੌੜ ਜਾ ਤੇ ਬਾਅਦ ਚ ਮੈਂ ਤੇ ਮੇਰੇ ਸਸਟਰ ਗੱਡੀ ਦੇ ਵਿੱਚ ਰਹਿ ਗਏ ਤੇ ਬੱਲਾ ਬੱਲਾ ਨਾਮ ਦਾ ਮੁੰਡਾ ਤੇ ਇੱਕ ਗੋਲਡੀ ਗੋਲਡੀ ਨਾਮ ਦਾ ਮੁੰਡਾ ਉਹ ਆਏ ਉਹਨਾਂ ਨੇ ਆਂਦੇ ਕੋਈ ਗੱਲ ਨਹੀਂ ਕੀਤੀ ਬਾਤ ਨਹੀਂ ਸ਼ੀਸ਼ਿਆਂ ਤੇ ਮਤਲਬ ਆਪਣੀ ਰਾੜਾ ਮਾਰਨੀ ਸ਼ੁਰੂ ਕਰਤੀਆਂ ਪੰਜ ਸੱਤ ਮੁੰਡੇ ਸੀ ਉਹ ਸਾਰਿਆਂ ਨੇ ਉਹਨਾਂ ਨੇ ਗੱਡੀ ਗੱਡੀ ਭੰਨੀ ਤੇ ਮੈਨੂੰ ਪਕੜਿਆ ਉਹਨਾਂ ਨੇ ਮੇਰੇ ਸਿਰ 'ਤੇ ਰੌਡ ਮਾਰੀ ਤੇ ਫਿਰ ਉਹਦੇ ਬਾਅਦ ਮੇਰੇ ਕਾਫੀ ਆ ਸੱਟਾਂ ਮਾਰੀਆਂ ਜੀ ਉਹਨਾਂ ਦਾ ਉਹ ਦੌੜਨ ਲੱਗੇ ਨਾ ਜਦੋਂ ਉਹਨਾਂ ਦਾ ਡੇਗ ਗਿਆ ਉਹ ਜਦੋਂ ਡੇਗ ਗਿਆ ਉਹ ਅਸੀਂ ਬਸ ਉਹੀ ਚੁੱਕ ਕੇ ਥਾਣੇ ਮਤਲਬ ਜਮਾ ਕਰਵਾਣ ਆਏ ਸੀ ਕੋਟਲੇ ਤੋਂ ਗੱਡੀ ਆਂਡੀ ਸਾਡੀ ਇਹਨਾਂ ਸਾਲਾ ਮੇਰਾ ਲੈ ਕੇ ਤੇ ਅੱਗੋਂ ਉਹਨਾਂ ਦੀ ਗੱਡੀ ਆਂਡੀ ਜਿਹੜੇ ਜਲਜੀਤ ਸਿੰਘ ਦੇ ਤੋ ਲੜਕੇ ਨੇ ਲਾਈਟ ਦਿੱਤੀ ਉਹਨਾਂ ਨੂੰ ਉਹ ਗੁੱਸੇ ਨਾਲ ਕਹਿੰਦਾ ਵੀ ਤੂੰ ਪਹਿਲੇ ਰੁਕ ਲੈਣੀ ਸੀ ਤੇ ਜਾਂ ਇਹ ਰੁਕ ਲੈਣੀ ਤਾਂ ਇਹਨਾਂ ਨਾਲ ਇਹ ਜੋ ਗੱਲਾਂ ਹੋਈਆਂ ਇਹਨਾਂ ਨਾਲ ਹੋਇਆ ਇਹਨਾਂ ਨੇ ਗੱਡੀ ਰੋਕੀ ਤਾਂ ਮੈਂ ਪਿੱਛੋਂ ਚਾਨਕ ਹੀ ਆਣ ੜੇ ਮੈਂ ਚਾਨਕ ਆਇਆ ਤਾਂ ਮੈਂ ਫੇਰ ਵੀ ਕਿਹਾ ਮੈਂ ਭਾ ਕੀ ਹੋਇਆ ਕਹਿੰਦਾ ਜਣ ਮੈਂ ਕੋਈ ਗੱਲ ਨਹੀਂ ਉਹ ਤਾਂ ਬੱਚਾ ਹੈ ਤੇ ਤੁਸੀਂ ਸਿਆਣੇ ਬਾਰੇ ਬੰਦੇ ਹੋ ਤੁਸੀਂ ਜੇ ਉਹਨਾਂ ਕੱਟੇ ਲਾਈ ਤੁਸੀਂ ਕੱਟੇ ਲਾ ਲੰਦਾ ਗੱਡੀ ਤੋ ਉਹਦੇ ਵਜਾ ਨਾਲ ਉਹ ਗਾਲ ਗੁੱਲ ਕੱਢਤੀ ਮੈਂ ਕਿਹਾ ਜੇ ਉਹ ਤੈਨੂੰ ਗਾਲ ਕੱਢ ਦਿੰਦਾ ਤਾਂ ਫੇਰ ਕੀ ਹੁੰਦਾ ਛਾਣੇ ਵਾਲੇ ਬੰਦੇ ਨੂੰ ਉਹਨੇ ਤੱਕ ਉਹਨਾਂ ਨੂੰ ਪਿਸਤਲ ਕੱਢ ਲਿਆ ਜੀ ਪਿਸਤਲ ਕੱਢ ਕੇ ਤਾਂ ਮਾਰ ਦੇਣਾ ਮੈਂ ਕਿਹਾ ਤੁਸੀਂ ਮੈਂ ਅੱਗੇ ਹੋ ਗਿਆ ਮੈਂ ਕਿਹਾ ਤੁਸੀਂ ਮੈਨੂੰ ਮਾਰੋ ਉਹਨਾਂ ਕੋਸ਼ਿਸ਼ ਪੂਰੀ ਕੀਤੀ ਉਹ ਲੋਗ ਨੂੰ ਖੋਲ ਕੇ ਗੋਲੀਆਂ ਨੇ 3-4 ਵਾਰੀ ਕੱਢੀਆਂ ਉਹਨਾਂ ਫਿਰ ਦੇਖਿਆ ਕਿ ਨਹੀਂ ਉਹਨਾਂ ਦੋਨਾਂ ਹੱਥਾਂ ਨਾਲ ਵੀ ਫਾਇਰ ਕੱਢਣ ਦੀ ਕੋਸ਼ਿਸ਼ ਕੀਤੀ ਤੇ ਘਰ ਦੀ ਅੱਗੇ ਹੋਈ ਤੇ ਉਹਨਾਂ ਕੋ ਪਿਸਤਲ ਛੁੱਟ ਗਿਆ ਤੇ ਨੱਠਣ ਲੱਗਾ ਫਿਰ ਆਈ ਵੀ ਜੱਫਾ ਮਾਰ ਲਿਆ ਜੀ ਜੱਫਾ ਮਾਰ ਲਿਆ ਪਿਸਤਲ ਆਹੀ ਸਿੰਨਾਂ ਨੂੰ ਗੱਡੀ ਚ ਦਿੱਤਾ ਤੇ ਆਇਆ ਕਿ ਤੁਸੀਂ ਕਹੋ ਭਾਈ ਫੂਟੇ ਤੇ ਵਾਪਸ ਆਏ ਕੁਦਰਤੀ ਗੋਲੀਆਂ ਨਹੀਂ ਚੱਲੀਆਂ ਕੁਦਰਤੀ ਭਗਵਾਨ ਦੀ ਦਿਆ ਨਾਲ ਕਿ ਜਿਹੜਾ ਮੇਰਾ ਬੱਚਾ ਹੋ ਗਿਆ ਸਾਡੇ ਪਰਿਵਾਰ ਦਾ ਵੀ ਹੋ ਗਿਆ ਮੇਰਾ ਵੀ ਹੋ ਗਿਆ ਇਹ ਮੇਰੇ ਪਿੰਡ ਦਾ ਹੀ ਗਵਾਂਡੀ ਹੈ ਜੀ ਹਾਂ ਜੀ ਉਹਦੀ ਘਰ ਦੀ ਸਰਪੰਚਣੀ ਹੈ ਇਹ ਸਾਫ ਦਾਸ ਇਹ ਚੰਡਾ ਗੁਜਰਾ ਬਾਪਿਆ ਵੀ ਕਹਿੰਦਾ ਵੀ ਤੁਸੀਂ ਉਹ ਪਹਿਲੇ ਆਪਣਾ ਪਰਚਾ ਦਰਜ ਕਰ ਗਿਆ ਕਿ ਮੇਰਾ ਪਿਸਤਲ ਖੋ ਗਿਆ ਕਿ ਮੈਂ ਕਿਹਾ ਮੈਂ ਕਿਹੜਾ ਪਾਕਿਸਤਾਨ ਨਟ ਗਿਆ ਤੁਹਾਨੂੰ ਦੇਣ ਆਇਆ ਔਰ ਮੌਤ ਬਾਰ ਬੰਦਾ ਤੁਹਾਡੇ ਨਾਲ ਰਾਜੂ ਬੀਲੇ ਦਾ ਬੰਦਾ ਲੈ ਕੇ ਆਇਆ ਜਦੋਂ ਆਇਆ ਤੇ ਬਾਅਦ ਚ ਉਹਨਾਂ ਨੇ ਮੈਨੂੰ ਹੀ ਹੱਥ ਕੜੀਆਂ ਲਾ ਕੇ ਤੇ ਮੈਨੂੰ ਦੋ ਦੋ ਹੱਥ ਕੜੀਆਂ ਲਾ ਕੇ ਅੰਦਰ ਡੱਕ ਲਿਆ ਡੱਕ ਲਿਆ ਤੇ ਬਾਅਦ ਚ ਇਹਨਾਂ ਨੂੰ ਅੰਦਰ ਬਾਜ ਆ ਉਹਨਾਂ ਨੇ ਮੇਰਾ ਫੋਨ ਵੀ ਲੈ ਲਿਆ ਨਾ ਮੇਰਾ ਫੋਨ ਮੈਸੇ ਉਹਦੇ ਬਾਅਦ ਚ ਇਹ ਨਿਕਲੇ ਆ 10:00 ਕਿੰਨੇ ਕ'ਜੇ ਨਾਲ ਅੱਗੇ ਉਹਨਾਂ ਦੇ ਬੰਦੇ ਉਹਨਾਂ ਕੋਲ ਹੋਰ ਬੰਦੇ ਵੀ ਪਵਾਤੇ ਫਿਰ ਇਹਨਾਂ ਨੇ ਇਹਨਾਂ ਨੇ ਮੌਕਾ ਸਾਂਭ ਕੇ ਕਹਿੰਦੇ ਕਿ ਚਲੋ ਭਾਬੇ ਦੇ ਮੰਡੀ ਚੱਲ ਜਾਂਦੇ ਆ ਉੱਥੇ ਆnde ਜਾਂਦੇ ਆ ਰਹਿੰਦੇ ਆ ਬਾਬਾ ਵਾਗਵਾ ਕਿ ਸਾਡਾ ਬਚਾਅ ਹੋ ਜਾਏਗਾ ਉਹਨਾਂ ਨੇ ਆਪਣੀਆਂ ਦੋ ਗੱਡੀਆਂ ਉਹਨਾਂ ਨੇ ਪਿੱਛੇ ਚਾੜਤੀਆਂ ਚੜਦੇ ਸਾਰੀ ਔਰ ਕੁੜੀ ਨੂੰ ਤੇ ਘਰ ਦੀ ਨੇ ਕਿੱਦਾਂ ਕਿੱਦਾਂ ਕਰਕੇ ਵੀ ਬਾਰੀ ਖੋਲੀ ਕਿ ਤੂੰ ਜਾ ਜਦ ਇਹ ਪਰਲੇ ਪਾਚੇ ਜਾ ਕੇ ਜਦ ਗੇਟ ਗੂਟ ਖੜਕਾਇਆ ਇਹ ਅੰਦਰੋਂ ਉਹਨਾਂ ਨੇ ਪਾਉਂਦੇ ਰਾਟਾ ਰੂਟਾ ਪੱਥਰ ਮਾਰ ਮਾਰ ਕੇ ਗੱਡੀ ਦਾ ਸਤਿਆਨਾਸ਼ ਇਹਦੇ ਤੇ ਫਿਰ ਸ਼ੀਸ਼ੇ ਖੋਲ ਕੇ ਬਾਰੀਆਂ ਗੋਲ ਲਿਆ ਇਹਦੇ ਤੇ ਬਾਰ ਕੀਤੇ ਆ ਕੁੱਟ ਜਾਂਦੇ ਆ ਗੇ ਮੈਨੂੰ ਅਸੀਂ ਤੇ ਇਹ ਜਨਨ ਸਾਨੂੰ ਨਿਸਾਬ ਮਿਲਣਾ ਚਾਹੀਦਾ ਜੀ ਪੁਲਿਸ ਕਾਰਵਾਈ ਕਰ ਰਹੀ ਹੈ ਅੱਜ ਤੱਕ ਨਹੀਂ ਕਰਨੀ ਹੁਣ ਦੇਖੋ ਜੀ ਅੱਗੇ ਕਰਦੀ ਹੈ ਕਿ ਨਹੀਂ ਕਰਦੀ ਸਰ ਜੀ ਤੁਹਾਨੂੰ ਬਲੌਕਪਸ ਤੇ ਕਿੰਨਾ ਚਿਰ ਰੱਖਿਆ ਰਹੇ ਕੀ ਪੂਰੀ ਰਾਤ ਰੱਖਿਆ ਕੀ ਕਹਿ ਕੇ ਛੱਡਿਆ ਛੱਡਿਆ ਕੁਝ ਨਹੀਂ ਮੇਰੇ ਮੇਰੇ ਸਾਡੂ ਨਹੀਂ ਗਏ ਅਸੀਂ ਦੋਨੋਂ ਸਵੇਰੇ ਚਾਚੂ ਭਲਾਈ ਉਹਨਾਂ ਨੇ ਮੈਨੂੰ ਸਾਥ ਹੁਣਾਂ ਨੇ ਚਾਹ ਪਲਾ ਕੇ ਤੇ ਕਹਿੰਦੇ ਕਿ ਤੂੰ ਸੈਨਸਨ ਕੀਤਾ ਕਹਿੰਦਾ ਵੀ ਜਿੱਲੇ ਲੋੜ ਪੈਗੀ ਤੂੰ ਆ ਜੀ ਮੈਂ ਕਿਹਾ ਕੋਈ ਨਜ਼ਾਇਜ਼ੀ ਹੈ ਜੀ ਤੱਕਾ ਇੱਕ ਮੈਂ ਆਇਆ ਉਹਨਾਂ ਕਾਰਨਾਂ ਉਹ ਕਹਿੰਦੇ ਤੁਸੀਂ ਪਿਸਤਲ ਖੋਤਾ ਮੈਂ ਕਹਿੰਦਾ ਮੈਂ ਪਿਸਤਲ ਖੋਤਾ ਮੈਂ ਤੁਸੀਂ ਮੈਂ ਵੀਡੀਓ ਵੀ ਦਿਖਾਈ ਕਿ ਦੇਖੋ ਜੀ ਆ ਗੋਲੀ ਮਾਰਨ ਦੇ ਮੈਂ ਪਿਸਤਲ ਨਹੀਂ ਖੋਹਾਂਗਾ ਤਾਂ ਕੀ ਕਰਾਂਗਾ ਇਹ ਆਪਣੇ ਕੋਟਲੇ ਤੋਂ ਆਪਣੇ ਘਰ ਜਾ ਰਹੇ ਮੇਰੇ ਮਾਮਾ ਜੀ ਤੇ ਮੇਰੀ ਮੰਮੀ ਨਾਲ ਤੇ ਰਸਤੇ ਚੋਂ ਉਹਦੀ ਗੱਡੀ ਆਪਣੇ ਕੋਟਲੇ ਵੱਲੋਂ ਆ ਰਹੀ ਹੈ ਆਪਣੇ ਪਿੰਡ ਤੋਂ ਦਲਜੀਤ ਦੀ ਜਿਹੜਾ ਨਾਮ ਦਲਜੀਤ ਹੈ ਆਪਾਂ ਆਪਣੀ ਗੱਡੀ ਕੱਚੇ ਤੇ ਕਾਫੀ ਜਗ੍ਹਾ ਤੇ ਕਰਤੀ ਤੇ ਉਹਨਾਂ ਨੇ ਉਹਨਾਂ ਨੇ ਸਾਨੂੰ ਸਾਈਡ ਨਹੀਂ ਦਿੱਤੀ ਕਾਫੀ ਆਪਾਂ ਨੂੰ ਬੋਲੇ ਤੂੰ ਸਾਈਡ ਤੇ ਕਰ ਲੋ ਉਹਨਾਂ ਨੇ ਨਹੀਂ ਕੀਤੇ ਉੱਤਰ ਕੇ ਨਾ ਉਹਨੂੰ ਗਾਲਾਂ ਕੱਢਣਾ ਸਟਾਰਟ ਕਰਤੇ ਭੈਣ ਦੀਆਂ ਗਾਲਾਂ ਕੱਢਣ ਲੱਗ ਪਏ ਸਟਾਰਟ ਕਰਨ ਲੱਗ ਪਏ ਆਪਾਂ ਬੋਲੇ ਕਿ ਤਾਉ ਜੀ ਇਦਾਂ ਨਾ ਕਰੋ ਹਨਾ ਜਾਣ ਤੋਂ ਜਾਣਦਾ ਆਪਾਂ ਕਿ ਜਾਣ ਤੋਂ ਕਹਿੰਦੇ ਨਹੀਂ ਨਹੀਂ ਸਾਡੀ ਗੱਡੀ ਅੱਗੇ ਖਲੋ ਗਿਆ ਅੱਗੇ ਆਪਾਂ ਬੜੀ ਆਪਾਂ ਬੜਾ ਹੱਥ ਵੀ ਜੋੜੇ ਕਿ ਨਹੀਂ ਜਾਣਦਾ ਕੁਛ ਨਹੀਂ ਹੋਇਆ ਇੰਨੀ ਵੀ ਨਹੀਂ ਕੁਛ ਹੋਇਆ ਤੇ ਉਹ ਥੱਲੇ ਉਤਰੋ ਥੱਲੇ ਉਤਰੋ ਸਾਨੂੰ ਧਮਕਾਨ ਲਾਪੇ ਕਾਫੀ ਸਾਰੀ ਉਹਨਾਂ ਨੇ ਪਿਸਟਲ ਕੱਢ ਲਈ ਕਹਿੰਦੇ ਆ ਪੜੋ ਦਵੀਨੀ ਫਿਰ ਬਾਅਦ ਮੈਂ ਵੀਡੀਓ ਬਣਾ ਲਾ ਪੀ ਆਪਣੇ ਹੱਥ ਨਾਲ ਤਮੀਨ ਬੋਲਦੇ ਪਹਿਲੇ ਤੈਨੂੰ ਮਾਰ ਨੀ ਪਹਿਲੇ ਕੁੜੀ ਨੂੰ ਗੋਲੀ ਮਾਰ ਦੋ ਤੇ ਮੇਰੇ ਪਾਪਾ ਜੀ ਅੱਗੇ ਹੋ ਗਏ ਮੈਨੂੰ ਬਚਾ ਲੈ ਕਿ ਨਹੀਂ ਕੁੜੀ ਨੂੰ ਨਹੀਂ ਮਾਰਨਾ ਤੇ ਮੈਂ ਪੂਰੀ ਵੀਡੀਓ ਰਿਪੋਰਟ ਵੀ ਕੀਤੀ ਸਾਰੀ ਆਪਣੇ ਹੱਥੀ ਕੀਤੀ ਆ ਤੇ ਉਹਨਾਂ ਦੀ ਪਿਸਟੋਲ ਭੱਜਣ ਲੱਗੇ ਨਾ ਜਦੋਂ ਆਪਾਂ ਅਬ ਮੇਰੇ ਪਾਪਾ ਜੀ ਅੱਗੇ ਚੱਲ ਗਏ ਉਹ ਭੱਜ ਪਏ ਤੇ ਉਹਨਾਂ ਦੀ ਪਿਸਟਲ نیچے ਡਿੱਗ ਗਈ ਆਪਾਂ ਚੱਕ ਗਏ ਤੇ ਆਪਣੀ ਗੱਡੀ 'ਚ ਰੱਖ ਲਈ ਤੇ ਮੇਰੇ ਮਾਮਾ ਜੀ ਤੇ ਮੈਂ ਤੇ ਭੱਜ ਗਏ ਉੱਥੇ ਗੱਡੀ ਲੈ ਗਏ ਤੇ ਮੇਰੇ ਪਾਪਾ ਫਿਰ ਸਕੂਟੀ ਤੇ ਪਿੱਛੇ ਆਏ ਤੇ ਫਿਰ ਆਪਾਂ ਐ ਕਿ ਡਾਕਰਾਂ ਨੇ ਵਾਪਸ ਆ ਵੈਸਾ ਜੇ ਕੋ ਜੇ ਪੁੱਜੇ ਆਪਾਂ ਉਹਨਾਂ ਪਿਸਤਲ ਦਿੱਤੀ ਤੋ ਉਹਨਾਂ ਨੂੰ ਉਲਟਾ ਬੋਲਣਾ ਪਇਆ ਕਿ ਇਹ ਦੀ ਪਿਸਤਲ ਕਿਉਂ ਹੋਗਿਆ ਲੈ ਕੇ ਆਗੇ ਤੇ ਇਹ ਗਲਤ ਕੀਤਾ ਇਹ ਹੋਆ ਤੇ ਉਹਨਾਂ ਨੇ ਮੇਰੇ ਪਾਪਾ ਨੂੰ ਨਾ ਡੱਕ ਲਿਆ ਅੰਦਰ ਤੁਹਾਨੂੰ ਬੋਲ ਕਾਰ ਜਾਓ ਆਪਾਂ ਨੂੰ ਬੋਲਿਆ ਵੀ ਕਿ ਸਾਡੇ ਪਿੱਛੇ ਬਾਈਕ ਤੇ ਵੀ ਬੰਦੇ ਆ ਰਹੇ ਬੋਲਦੇ ਨਹੀਂ ਨਹੀਂ ਤੁਸੀਂ ਪਿਸਤਲ ਜਮ੍ਹਾਂ ਕਰਾਤੀ ਤੁਹਾਨੂੰ ਕੋਈ ਖਤਰਾ ਨਹੀਂ ਹੈਗਾ ਤੇ ਆਪਣੇ ਘਰ ਜਾਓ RAMNA ਸੋਵੋ ਸਵੇਰੇ ਆਇਓ ਪਾਪਾ ਨੂੰ ਲੈਣ ਤੇ ਆਪਾਂ ਜਿੱਦਾਂ ਥਾਣੇ ਚੋਂ ਨਿਕਲੇ ਤੇ ਜਿੱਨਾ ਗਾਦੀ ਮੰਡੀ ਤੋਂ ਪਿੱਛੇ ਗੱਡੀਆਂ ਲੱਗੀਆਂ ਹੋਈਆਂ ਅਸੀਂ ਤੇ ਮੈਂ ਮੈਂ ਇੱਕ ਸ਼ੀਸ਼ੇ ਦੇ ਲਾਉਣਾ ਨੇ ਕਾਫੀ ਤੇਜ਼ ਗੱਡੀ ਸਾਡੇ ਪਿੱਛੇ ਮਾਰ ਤੇ ਮੇਰੇ ਮੰਮੀ ਬੋਲਦੇ ਮੰਡੀ ਚੱਲਦੇ ਨੇ ਬਾਬਾ ਜੀ ਸਾਨੂੰ ਜਾਣਦੇ ਆ ਬਾਬਾ ਜੀ ਕੋ ਰਾਤ ਰਹਿ ਲੰਨੇ ਉੱਥੇ ਜਿੱਦਾਂ ਕਾਫੀ ਆਪਾਂ ਗੱਡੀ ਤੇਜ਼ ਚਲਾਈ ਬਟ ਉਹ ਸਾਡੇ ਤੋਂ ਵੀ ਬੜੀ ਤੇਜ਼ ਆਏ ਤੇ ਮੇਰੀ ਪਾ ਮੇ ਮੈਂ ਤੇ ਮਾਮਾ ਚ ਅੱਗੇ ਬੈਠੇ ਹੋਈ ਮਾਮਾ ਡਰਾਈਵ ਕਰ ਰਹੀ ਤੇ ਮੇਰੇ ਮੰਮੀ ਬੋਲਦੇ ਤੂੰ ਭੱਜ ਜਾ ਤੂੰ ਨਿਕਲ ਜਾ ਬਾਬੇ ਨੂੰ ਬੁਲਾਵ ਮੈਂ ਕਾਫੀ ਬਾਬੇ ਦਰਵਾਜ਼ਾ ਵੀ ਖੜਕਾਇਆ ਬਟ ਉਹੁੱੁੱਤੇ ਸਾਰੇ ਪਿੱਛੇ ਲੱਗੇ ਢ ਖੁੱਲਾ ਹੀ ਮੰਡੀ ਦਾ ਤੇ ਮੇਰੇ ਮੈਂ ਉਧਰ ਗਲ ਤੇ ਜਦ ਤੱਕ ਮੈਂ ਆਈ ਤੇ ਸਾਰਾ ਗੁੱਸੇ ਟੁੱਟ ਚੁੱਕਾ ਸੀ ਸਾਰਾ ਗੱਡੀ ਸਾਫ ਧਰਤਾ ਸੀ ਮਨੇ ਕੋਟਲੇ ਦੇ ਮੁੰਡੇ ਇੱਕ ਬੱਲਾ ਤੇ ਇੱਕ ਗੋਲਡੀ ਸੀ ਜਿਨ੍ਹਾਂ ਨੇ ਹਮਲਾ ਕੀਤਾ ਤੇ ਚਾਰ ਪੰਜ ਅਣਪਛਾਤੇ ਜੋ ਕਿ ਸਾਨੂੰ ਨਹੀਂ ਪਛਾਨ ਆਈ ਰਾਤ ਹੀ ਨਹੀਂ ਰਹੀ ਤੇ ਜਦ ਤੱਕ ਮੈਂ ਵਾਪਸ ਆਈ ਬਾਬਾ ਜੀ ਆਈ ਮੰਡੀ ਵਾਲੇ ਡਾਂਗਾ ਡੂੰਗਾ ਲੈ ਕੇ ਬਚਾਨ ਮਟਰ ਤਾਂ ਮੇਰੇ ਮਾਮਾ ਜੀ ਬੇਹੋਸ਼ ਹੋ ਚੁੱਕੇ ਸੀ ਇਨਸਾਫ ਚਾਹਨੇ ਮੈਂ ਤਾਂ ਕੋਰਚਾ ਪਰਚਾ ਦਰਜ ਹੋਵੇ ਉਹਨਾਂ ਨੂੰ ਕਦੀ ਤੋਂ ਕਦੀ ਸਜਾਓਵੇ ਜਿਉ ਸਾਨੂੰ ਅੱਜ ਜੇ ਉਹਨਾਂ ਨੂੰ ਆਪਾਂ ਬਖਸ਼ਤਾ ਅੱਜ ਤੇ ਉਹਨਾਂ ਨੇ ਕੱਲ ਫਿਰ ਹਮਲਾ ਕਰਾ ਸਕਦੇ ਸਾਡੇ ਕਿਉਂਕਿ ਮੈਂ ਕੱਲੀ ਆ ਮੈਂ ਕਾਲਜ ਵੀ ਜਾਨਣੀ ਆ ਆਪਣੇ ਆਂ ਜਾ ਉਹ ਵੀ ਨਾ ਕੁਝ ਵੀ ਕਰ ਸਕਦੇ ਆ ਜੇ ਸਾਾਨੂੰ ਇਨਸਾਫ ਨਹੀਂ ਮਿਲਿਆ ਸਾਡੀ ਜਾਨ ਦੇ ਖਤਰਾ ਹੈ ਤੇ ਮੇਰੇ ਮਾਮਾ ਜੀ ਨੂੰ ਬਹੁਤ ਖਤਰਾ ਉਹਨਾਂ ਤੋਂ ਇਹ ਗੱਲ ਮੈਂ ਜਾ ਰਿਹਾ ਸੀ ਆਪਣੇ ਪਿੰਡੋਂ ਕੋਟਲਾ ਹੈ ਨਾ ਇਹ ਕੋਟਲੇ ਤੋਂ ਇਧਰ ਨੂੰ ਆ ਰਹੀ ਸੀ ਗੱਡੀ ਲਾ ਕੇ ਮੈਂ ਵੀ ਗੱਡੀ ਤੇ ਜਾ ਰਿਹਾ ਸੀ ਗੱਡੀ ਦੇ ਉੱਤੇ ਜਗ੍ਹਾ ਤੰਗ ਸੀ ਮੈਂ ਇਹਨਾਂ ਨੂੰ ਇਸ਼ਾਰਾ ਵੀ ਕੀਤਾ ਲਾਈਟਾਂ ਦਾ ਵੀ ਰੁਕੋ ਪਿੱਛੇ 20 ਫੁੱਟ ਦੇ ਉੱਤੇ ਜਗ੍ਹਾ ਸੀ ਅੱਗੇ ਜਗ੍ਹਾ ਨਹੀਂ ਕਿਤੇ ਵੀ ਗੱਡੀ ਕ੍ਰਾਸ ਹੋਣ ਦੀ ਜੇ ਹੋ ਸਕਦੀ ਇਹ ਤਾਂ ਬੜੀ ਔਖੇ ਹੁੰਦੀ ਫਿਰ ਵੀ ਅਸੀਂ ਗੱਡੀ ਥੋੜੀ ਜਿਹੀ ਕੀਤੀ ਇਹਨਾਂ ਨੇ ਗੱਡੀ ਮੇਰੀ ਗੱਡੀ ਨਾਲ ਟੱਚ ਕਰਕੇ ਲਾਤੀ ਫਿਰ ਉਹਦੇ ਤੋਂ ਟਕਰਾਅ ਵੱਧ ਗਿਆ ਟਕਰਾਅ ਵੱਧ ਗਿਆ ਪਿੱਛੋਂ ਕਮਲਜੀਤ ਸਿੰਘ ਸਕੂਟਰ ਤੇ ਆ ਗਿਆ ਇਹ ਤਿੰਨ ਜਣੇ ਇਹ ਮੁਕੇਸ਼ ਉਹਦੀ ਲੜਕੀ ਅੰਜਲੀ ਤੇ ਮੁਕੇਸ਼ ਦਾ ਭਰਾ ਇਹ ਗੱਡੀ ਤੇ ਸੀ ਉੱਥੋਂ ਫਿਰ ਇਹਨਾਂ ਨੇ ਮੇਰੇ ਤੇ ਉਕਸਾਇਆ ਇਹਨੇ ਉਤਰ ਗਏ ਵੀ ਗੱਡੀ ਤੋਂ ਸਾਰੇ ਤੇ ਮੈਨੂੰ ਪੈਗੇ ਮਾਰਨ ਤੇ ਮਾਰਨ ਪੈਗੇ ਮੈਂ ਆਪਣੀ ਸੈਲਫ ਡਿਫੈਂਸ ਚ ਉਹ ਰਿਵਾਲਵਰ ਕੱਢਿਆ ਆ ਚੱਕਰ ਹੋਇਆ ਜਿਹੜਾ ਉਹ ਸਾਹਮਣੇ ਹੀ ਆ ਸਭ ਕੁਝ ਇਹਨਾਂ ਨੇ ਮੈਨੂੰ ਮਾਰਨ ਪੈ ਗਿਆ ਤੇ ਫਿਰ ਮੁਕੇਸ਼ ਰਾਣੀ ਆ ਜਿਹੜੀ ਇਹਨਾਂ ਦੀ ਕਮਲਜੀਤ ਦੀ ਮੈਸੇਜ ਇਹਨੇ ਕਿਹਾ ਫੜ ਲੋ ਇਹਨੂੰ ਇਹ ਖਾਲੀ ਹੈ ਅੰਨੀ ਫੜ ਲੋ ਇਹਨੂੰ ਬਸ ਇਹਨਾਂ ਨੇ ਮੈਨੂੰ ਫੜ ਕੇ ਉੱਥੇ ਅੱਗੇ ਫਿਰ ਮੈਂ ਨੱਟਣ ਦੀ ਕੋਸ਼ਿਸ਼ ਕੀਤੀ ਹੈ ਮੈਂ ਕਿੰਨਾ ਕ ਨੱਟ ਸਕਦਾ ਇਹ ਇਹਨਾਂ ਨੇ ਮੈਨੂੰ ਫੜ ਲਿਆ ਮਗਰ ਚੜਤਾ ਤੇ ਮੇਰੇ ਕੋਲ ਫਿਰ ਵਾਲਵਟ ਖੋ ਲਿਆ ਤੇ ਇਹ ਮੇਰੇ ਨਿਸ਼ਾਨ ਹੈ ਤੁਹਾਨੂੰ ਦਿਖਾਣਾ ਆਹ ਇਹ ਕਮਲਜੀਤ ਨੇ ਮੇਰੇ ਦੰਦ ਵੀ ਵਟਿਆ ਔਰ ਬਾਕੀ ਕੁਛ ਨਕਸਾਨ ਜਿਹੜੇ ਮਾਰੇ ਉਹ ਤੇ ਹੁਣ ਉਹਦੇ ਕਿਹੜੇ ਨਿਸ਼ਾਨ ਆ ਇਹ ਨਿਸ਼ਾਨ ਤੇ ਹੈ ਮੈਂ ਇਕੱਲਾ ਹੀ ਇਹ ਚਾਰ ਜਣੇ ਰੰਜੀਤ ਇਹਨਾਂ ਦੇ ਦਿਲ 'ਚ ਹੋएगी ਮੇਰੇ 'ਚ ਤੇ ਕੋਈ ਨਹੀਂ ਹੈ ਇਹਨਾਂ ਪਹਿਲੇ ਵੀ ਮੇਰੇ ਤੇ ਦੋ ਵਾਰੀ ਅਟੈਕ ਕੀਤਾ ਜਾ ਇੱਕ ਅੱਜ ਤੋਂ 2 ਸਾਲ ਪਹਿਲੇ 23 'ਚ ਅੱਜਕੱਲ੍ਹ ਦੇ ਹੀ ਦੇਨੇ ਸੀ ਉਹ ਤੇ ਇੱਕ ਉਹਦੇ ਕੋਲੋਂ ਵੀ ਪਹਿਲੇ ਹੋਰ ਦੋ ਤਿੰਨ ਸਾਲ ਪਹਿਲੇ ਪਿੱਛੇ ਹੋਰ ਚਲੇ ਜਾਈਏ ਉਦੋਂ ਵੀ ਇਹਨੇ ਝਗੜਾ ਕੀਤਾ ਕੋਈ ਗੱਲ ਨਹੀਂ ਸਾਡੇ ਕੋਲ ਹੀ ਬੈਠਾਦਾ ਸੀ ਰੰਗਾ ਭਲਾ ਨਾ ਕੋਈ ਗੱਲ ਨਾ ਕੋਈ ਬਾਤ ਪੀਤੀ ਐ ਇਹਨੇ ਸਾਡੇ ਕੋਲੋਂ ਪੀਤੀ ਐ ਘਰ ਨੂੰ ਲੱਗਾ ਜਾਣ ਸਿੱਧਾ ਲੱਗਾ ਟੱਪਣ ਇਥੋਂ ਦੀ ਕੰਧ ਤੋਂ ਦੀ ਤੇ ਕੰਧ ਤੋਂ ਕੁੱਤੇ ਨਾ ਉਹ ਅਸੀਂ ਤਾਰਾਂ ਲਾਈ ਦੀਆਂ ਸੀ ਇਹ ਕਹਿੰਦਾ ਜੀ ਤੁਸੀਂ ਹਿੰਦੁਸਤਾਨ ਪਾਕਿਸਤਾਨ ਬਣਾਇਆ ਤਾਂ ਗੇਟ ਰਸਤੀ ਨਹੀਂ ਗਿਆ ਲੰਕੇ ਕੰਧ ਲਗਟ ਆ ਆਗੇ ਦੇ ਮੇਰੇ ਨਾਲ ਉਹ ਬੰਦੇ ਵੀ ਮੇਰੇ ਕੋਲ ਮੌਜੂਦ ਆ ਜੇ ਵੀ ਉਸ ਗੱਲ ਦੀ ਗਵਾਹੀ ਦੇਣ ਨੂੰ ਹੈ ਗਿਆ ਮੁੰਡਾ ਇੱਕ ਜਪਦੀ ਹੋ ਗਿਆ ਗੱਡੀ ਉਹਨਾਂ ਨੇ ਭੰਨੀ ਆ ਇਹਦੇ ਬਾਰੇ ਮੈਂ ਮੈਨੂੰ ਕੋਈ ਨੌਲੇਜ ਨਹੀਂ ਆ ਗੱਡੀ ਕਿੰਨੇ ਭੰਨੀ ਆ ਕੀ ਕੀਤਾ ਮੈਂ ਗੱਡੀ ਭਨਣ ਜੋਗਾ ਹੁੰਦਾ ਤੇ ਉਸ ਲਈ ਪਛਾਣ ਕਰ ਸਕਦਾ ਸੀ ਆਪਣਾ ਹੈਨਾ ਮੈਨੂੰ ਨਹੀਂ ਕੋਈ ਪਤਾ ਕੌਣ ਭਨ ਗਿਆ ਜਾਂ ਇਹਨਾ ਆਪ ਭੰਨੀ ਹੈ ਇਹ ਇਹ ਝਗੜਾ ਲੋਕਿਸਮ ਦਾ ਆਦਣੀ ਹੈ ਇਹ ਇੱਕ ਨਾਲ ਹੋਰ ਪਿੰਡ ਚ ਲਾਇਆ ਦਾ ਇਹਨੇ ਲਗਦਾ ਹੈ ਜੇ ਅਸੀਂ ਬਾਹਰ ਨਿਕਲਦੇ ਤਾਂ ਮੁੰਡੇ ਨੂੰ ਜਾਨੋਂ ਮਾਰ ਦਿੰਦੇ ਚਲੋ ਇਹਦੇ ਬਾਰੇ ਮੈਨੂੰ ਨਹੀਂ ਕੋਈ ਵੀ ਉਹਨਾ ਇਹ ਉਹਨਾਂ ਨੂੰ ਪਤਾ ਹੋਣਾ ਪੁਜਾਰੀ ਨੂੰ ਪਤਾ ਹੈ ਜਾਂ ਜੇ ਜਿਹੜੇ ਉੱਥੇ ਬੰਦੇ ਹੋਣਗੇ ਉਹਨਾਂ ਨੂੰ ਪਤਾ ਮੈਂ ਇਹਦੇ ਬਾਰੇ ਕੋਈ ਇਨਵੋਲਵ ਨਹੀਂ ਹਾਂ ਨਾ ਮੈਨੂੰ ਪਤਾ ਹੈ ਨਾ ਮੈਂ ਕਿ ਇਹਨੂੰ ਕੋਈ ਬੰਦੇ ਰੱਖਣ ਜੋ ਹੈ ਵੀ ਮੈਂ ਬੰਦੇ ਰੱਖਾਂ। ਤਕਵੀਰ ਬਾਗ ਕੋ ਕੱਢੀ ਹੈ ਲੋਕੋ ਗੋਲੀ ਚੱਲ ਜੂਗੀ ਤੇ ਮੱਟਾ ਨਿਸ਼ਾਨੀ ਹੋ ਸਕਦਾ ਹੈ। ਇਹਨਾਂ ਨੇ ਹੋ ਸਕਦਾ ਕੀ ਕਹਿ ਸਕਣਾ ਮੈਂ ਇਹਦੇ ਬਾਰੇ 'ਚ ਹੈਨਾ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਜਿਉਂ ਰਿਵਾਲਵਰ ਤੇ ਮੈਂ ਆਪਣੀ ਸੈਲਫ ਡਿਫੈਂਸ ਲਈ ਕੱਢਿਆ ਹੈ। ਨਾ ਕਿ ਹੈਨਾ ਮੈਂ ਆਪਣੀ ਸੈਲਫ ਡਿਫੈਂਸ ਲਈ ਕੱਢਿਆ ਰਿਵਾਲਵਰ ਤੇ ਆਪਣੇ ਆਪ ਨੂੰ ਪਛਾਣ ਦੀ ਕੋਈ ਮੈਨੂੰ ਚਾਰਜ ਨੇ ਪਾਗੇ ਤੇ ਮੈਂ ਕੀ ਕਰ ਸਕਦਾ ਹਾਂ ਇਕੱਲਾ ਮੈਂ ਆਪਣੇ ਬਚਾਣ ਲਈ ਤੇ ਕੁਝ ਤੇ ਕਰਨਾ ਮੈਂ ਜਾ ਕੇ ਉਸੇ ਬਲੇ ਐਸ ਐਚਓ ਸਾਹਿਬ ਕੋਲ ਗਿਆ ਕੰਪਲੇਨ ਕੀਤੀ ਹੈ ਉਥੇ ਥਾਣੇ ਚ ਲਿਖਾਈ ਹੈ ਹੋਰ ਕੁਝ ਨਹੀਂ ਅਹੀਂ ਕੁਝ ਵੀ ਕੀਤਾ ਬਸ ਬਾਕੀ ਕਾਰਵਾਈ ਜੋ ਕੀਤੀ ਹੈ ਇਹਨਾਂ ਨੇ ਕੀਤੀ ਹੈ ਕੰਪਲੇਂਟ ਸਾਡੇ ਕੋਈਆਂ ਨੇ ਤੇ ਜਿਹੜਾ ਜ਼ਖਮੀ ਹੈ ਉਹ ਹਸਪੀਟਲ ਐਡਮਟ ਹੈ ਐਮ ਐਲ ਕੋਈ ਨਹੀਂ ਆਈ ਪਰ ਉਸ ਸੰਬੰਧ ਜੋ ਵੀ ਅਸਪਰਲਾ ਕਾਰਵਾਈ ਬਣਦੀ ਹੈ ਕਰ ਰਹੇ ਹੈ ਸਰ ਉਹਨਾਂ ਦੀ ਗੱਡੀ ਵੀ ਇੱਕ ਭੰਨਤੀ ਸੀ। ਮਤਲਬ ਜੋ ਵੀ ਐ ਕਾਰਵਾਈ ਬਣਦੀ ਉਹ ਸਟੇਟਮੈਂਟ ਲਿਖਾਉਣ ਦੇ ਆਧਾਰ ਤੇ ਆਪਾਂ ਕਾਰਵਾਈ ਕਰਾਂਗੇ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਪੰਚਤੀ ਰਿਵਾਰਵਰ ਖੁਦ ਜਾ ਕੇ ਥਾਣੇ 'ਚ ਜਾ ਕੇ ਜਮ੍ਹਾਂ ਕਰਵਾਈਆ ਤੇ ਥਾਣੇ ਵਾਲਿਆਂ ਨੇ ਸਾમી ਉੱਥੇ ਬਿਠਾ ਰਿਆ ਰਹਾ ਸੀ। ਨਹੀਂ ਇੰਦਰ ਦੀ ਕੋਈ ਗੱਲ ਨਹੀਂ ਰਵਾਲ ਉਹਨਾਂ ਨੇ ਦੇਖੋ ਕੋਈ ਹੈ ਉਹ ਹੀ ਵੈਰੀਫਾਈ ਕਰ ਰਹੇ ਵੀ ਕਿਉਂ ਕੋਈ ਹੈ ਕਿਹੜੀ ਕੀ ਗੱਲ ਉੱਥੇ ਵਾਪਰੀ ਹੈ ਉਹਦੀ ਜਾਂਚ ਕਰ ਰਹੇ ਆ ਤੇ ਜੋ ਵੀ ਬਣਦੀ ਕਾਰਵਾਈ ਉਹ ਕੇ ਕਰਾਂਗੇ।